ਆ ਗਏ ਆ ਤੇ ਆਪਾਂ ਪਹੁੰਚ ਚੁੱਕੇ ਹਾਂ। ਥੋੜ੍ਹੀ ਜਿਹੀ ਆਪਾਂ ਬੈਲਟ ਲੈਣੀ ਹੈ ਜੇ। ਜਿਹੜੀ ਬੈਲਟ ਵਧੀਆ ਲੱਗੀ ਉਹ ਆਪਾਂ ਲੈ ਲਾਂਗੇ।
ਠੀਕ ਹੋਣੀ?
ਹੈਂ?
ਵੇਖੋ, ਸ਼ੇਕ ਕਰ ਦਿੰਦੇ। ਨਿਕਲ ਗਏ ਪੈਸੇ ਤੇਰੇ?
ਪੈਸੇ ਨਹੀਂ ਨਿਕਲੇ।
ਪੈਸੇ ਨਿਕਲੇ, ਤੂੰ ਨਿਕਲ ਜਾ ਕਿਸੇ ਪਾਸੇ ਫਿਰ। ਚੱਲ ਜਾ ਮੇਰਾ ਵੀਰ। ਕਰ ਲੈ ਸਮਾਨ।
ਸੋ ਗਾਇਜ਼, ਸਾਡਾ ਮੋਟਰਸਾਈਕਲ ਖਰਾਬ ਹੋ ਚੁੱਕਿਆ ਹੈ। ਮਕੈਨਿਕ ਨੂੰ ਲੈ ਕੇ ਆਏ, ਇਹਦੇ ਕੋਲ ਨਹੀਂ ਸਟਾਰਟ। ਹੁਣ ਕੈਂਸਲ ਹੋ ਗਿਆ, ਅਸੀਂ ਘਰ ਨੂੰ ਜਾ ਰਹੇ ਹਾਂ।
ਸੋ ਗਾਇਜ਼, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਜਿਵੇਂ ਤੁਸੀਂ ਵੇਖਿਆ ਸੀ ਆਪਣੇ ਪਹਿਲੇ ਵਲੌਗ 'ਚ ਕਿ ਸਾਡਾ ਮੋਟਰਸਾਈਕਲ ਖਰਾਬ ਹੋ ਚੁੱਕਿਆ ਸੀਗਾ, ਖਰਾਬ ਹੋ ਚੁੱਕਿਆ ਸੀਗਾ। ਸੋ ਇਸ ਵਾਰ ਆਪਾਂ ਗੱਡੀ 'ਤੇ ਜਾ ਰਹੇ ਹਾਂ। ਸੋ ਆਪਾਂ ਅੱਜ ਤੁਹਾਨੂੰ ਸਿਸਟਰ ਦੇ ਪਿੰਡ ਜਾ ਕੇ ਵਿਖਾਵਾਂਗੇ, ਉੱਥੋਂ ਦਾ ਰਿਐਕਸ਼ਨ ਚੈੱਕ ਕਰਾਂਗੇ ਸਿਸਟਰ ਦੇ ਕਿਵੇਂ ਦੇ ਨੇ। ਸੋ ਵੀਡੀਓ ਦੇ ਵਿੱਚ ਬਣੇ ਰਹੋ ਕੰਟੀਨਿਊ, ਤੁਹਾਨੂੰ ਵੀਡੀਓ ਸਾਰੀ ਐਂਡ ਤੱਕ ਦਿਖਾਵਾਂਗੇ। ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਮਿਸ ਨਾ ਕਰਿਓ। ਕਾਫੀ ਇੰਟਰਸਟਿੰਗ ਵੀਡੀਓ ਹੋਣ ਵਾਲੀ ਆ। ਸੋ ਮਿਹਰਬਾਨੀ ਕਰਕੇ ਜੁੜੇ ਰਹੋ, ਐਂਡ ਤੱਕ ਵੀਡੀਓ ਜ਼ਰੂਰ ਦੇਖੋ ਮੇਰੇ ਵੀ।
ਸੋ ਦੋਸਤੋ, ਆਪਾਂ ਪਿੰਡ ਦੇ ਨੇੜੇ ਤੇੜੇ ਪਹੁੰਚ ਚੁੱਕੇ ਹਾਂ। ਖਾਸੇ ਵਾਲਾ ਰੋਡ ਵੀ ਤੁਹਾਨੂੰ ਦਿਖਾਉਂਦੇ ਆ ਜੀ। ਇਹ ਵੇਖੋ, ਇਹ ਸਾਹਮਣੇ ਖਾਸੇ ਵਾਲਾ ਰੋਡ ਆ, ਇਹ ਖਾਸੇ ਨੂੰ ਜਾਂਦਾ ਜੀ। ਤੇ ਇੱਥੋਂ ਨਾਲ ਹੀ ਆਪਣੇ ਭੈਣ ਦਾ ਪਿੰਡ ਆ ਗਮਾਨਪੁਰ, ਤੇ ਆਪਾਂ ਉੱਥੇ ਜਾ ਕੇ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ, ਰਿਐਕਸ਼ਨ ਚੈੱਕ ਕਰਾਂਗੇ ਕੀ ਬਣਦਾ ਹੈ। ਕਾਫੀ ਕੁਝ ਹੋ ਚੁੱਕਿਆ ਸਵੇਰ ਦਾ, ਕਾਫੀ ਨੁਕਸਾਨ ਵੀ ਹੋ ਚੁੱਕਿਆ ਵਾ। ਤੇ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਮੇਰੇ ਵੀਰ। ਅੱਜ ਆਪਣੇ ਛੋਟੇ ਭਰਾ ਦਾ ਮਾਣ ਰੱਖਿਓ। ਕਾਫੀ ਨੁਕਸਾਨ ਵੀ ਹੋ ਚੁੱਕਿਆ ਵੀਡੀਓ ਦੇ ਚੱਕਰ 'ਚ, ਘਰੋਂ ਵੀ ਕਾਫੀ ਗਾਲਾਂ ਪੈ ਚੁੱਕੀਆਂ ਆ, ਨਾਲ ਆਵਦੇ ਆ ਵੀਰ ਨੂੰ ਵੀ ਪੈ ਚੁੱਕੀਆਂ ਆ।
ਬਹੁਤ ਜ਼ਿਆਦੀਆਂ ਗਾਲਾਂ ਪੈ ਚੁੱਕੀਆਂ ਸਾਨੂੰ ਘਰੋਂ ਵੀ।
ਸੋ ਫਾਈਨਲੀ ਗਾਇਜ਼, ਅਸੀਂ ਸਿਸਟਰ ਦੇ ਘਰ ਪਹੁੰਚ ਚੁੱਕੇ ਆ। ਆਜੋ ਦੇਖਦੇ ਆ ਰਿਐਕਸ਼ਨ ਕੀ ਹੁੰਦਾ। ਬਣੇ ਰਹੋ ਵੀਡੀਓ ਦੇ ਵਿੱਚ।
ਉਹ ਸਾਡੀ ਕੁੜੀ ਉੱਤੇ ਤੁਰੀ ਫਿਰਨ ਡਈ ਆ, ਕੋਠੇ ਤੋਂ ਛਾਲ ਮਾਰਨ ਲੱਗੀ ਆ। ਆਹ ਦੇਖੋ।
ਭੈਣ ਥੋੜ੍ਹੀ ਜਿਹੀ ਗੁੱਸਾ ਹੋ ਗਈ ਕਿ ਆਪਾਂ ਉਹਨਾਂ ਨੂੰ ਪਹਿਲਾਂ ਮਨਾ ਕਰਤਾ ਸੀ।
ਮਨਾ ਕਰਤਾ।
ਕਰਕੇ ਵੀਡੀਓ ਧਿਆਨ ਨਾਲ ਦੇਖੋ।
ਇਹਨੂੰ ਲੱਗਾ ਕਿ ਆਪਾਂ ਆਉਣਾ ਨਹੀਂ ਆ।
ਹਾਂ, ਚਲੋ, ਆਹ ਵੇਖੋ ਸਾਡੀ ਕੁੜੀ ਆ।
ਸਤਿ ਸ੍ਰੀ ਅਕਾਲ। ਜਿੱਥੇ ਕੌਣ ਹੈ?
ਕੋਈ ਨਹੀਂ ਅਜੇ ਤੇ ਲੱਭੀ।
ਆਇਓ ਥੱਲੇ। ਆਓ ਵੇਖ ਕਿੱਦਾਂ ਉੱਤੇ ਚੜ੍ਹੇ।
ਆ ਉਧਰ ਆ।
हमें पिछवाड़ा दिखा रहे हो? एक बात कहूँ, गांठ बांध लो।
ਉਹ ਦੇਖੋ ਟਿੱਡਾ ਜਿਹਾ ਠਾਹ ਵੇਖ ਕਿੱਦਾਂ ਆਉਂਦਾ ਭੱਜਾ। ਉਧਰ ਵੀ ਉਹ ਉਤਰਦਾ ਕਿੱਦਾਂ ਈ।
ਸੱਟ ਨਾ ਲਵਾ ਲਈਂ। ਕਿੱਥੇ ਚੜ੍ਹੇ ਪਹਿਲਾਂ ਪੌੜੀ।
ਕਿਆ ਪਰੇ ਨੂੰ ਪੈਰ ਰੱਖ, ਪਰੇ ਨੂੰ।
ਓਏ, ਮੇਰੇ ਆ ਫੋਨ ਵੱਲ ਨਾ ਵੇਖ ਭਰਾਵਾ, ਫੋਨ 'ਚ ਨਹੀਂ ਕੁੱਖ ਵੀ। ਇਹ ਸਾਡਾ ਹੈਗਾ ਨਿੱਕਾ ਜਿਹਾ ਟਿੱਡਾ।
ਇਹ ਆਪਣਾ ਭਾਂਜਾ।
ਉੱਤਰ ਜਾ।
ਆਇਓ।
ਪਰੇ ਉੱਤੇ ਮੈਨੂੰ ਉਤਰਨ ਦੇ। ਕੰਮ ਤੇ ਦਿਹਾੜੀ।
ਚਲ, ਕਰਦਾ ਬੰਦ।
ਫਾਈਨਲੀ ਆਪਾਂ ਪਹੁੰਚ ਗਏ ਘਰ।
ਨੇ ਕੱਲੀ
ਰਿਐਕਸ਼ਨ ਤੁਸੀਂ ਵੇਖ ਹੀ ਲਏ, ਕੋਈ ਨਹੀਂ। ਹੁਣ ਆਪਾਂ ਘੜੀ ਰੈਸਟ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ।
2 hours later.
ਫਿਰ ਹੋ ਗਈ ਚੱਲ।
ਹਲੋ, ਜਾਣੀ ਆ ਤੇ ਗੱਲ ਕਰਾ, ਗੱਲ ਕਰਾ, ਇਹਨੇ ਮੇਰਾ ਫੋਨ ਸੁੱਟ ਦਿੱਤਾ ਏ। ਉਹਨਾਂ ਨੇ ਗੱਲ ਕਰਾ ਦੇ, ਇਹਨੇ ਮੇਰਾ ਫੋਨ ਹੀ ਸੁੱਟ ਦਿੱਤਾ ਬਾਂਦਰ ਜਿਹੇ ਨੇ।
ਗੰਨਾ ਲਿਆ।
ਚੱਲ ਇੱਕ ਮਿੰਟ, ਮੈਂ ਇਹਨਾਂ ਨੂੰ ਤੋਰ ਲਾਂ, ਫਿਰ ਕਰਦੀ ਫੋਨ। ਰਾਵੀ, ਮੈਂ ਇਹਨਾਂ ਨੂੰ ਤੋਰ ਲਾਂ, ਫਿਰ ਕਰਦੀ। ਉਹ ਆਖਣ ਡਏ ਕੰਮ ਮਿਲ ਗਿਆ, ਮੈਂ ਲੇਟ ਹੀ ਆਉਣਾ। 6, 6:30 ਵਜੇ। 6:30। ਚਲੋ ਦੀਦੀ।
ਚਲੋ।
ਚਲੋ। ਨਹੀਂ, ਮੈਂ ਬਸੰਤ ਪੰਚਮੀ ਵੇਖਣੀ ਤੇ ਨਿਕਲੋ। ਉਹ ਬੱਤੀ ਨਹੀਂ ਆਉਂਦੀ ਤੇ ਐਵੇਂ।
ਆ ਲੈ ਓਏ, ਇੱਧਰ ਆ ਲੈ ਬਾ।
ਕਹਿੰਦਾ ਹੀ ਨਾ।
ਆ ਜਾ, ਆ ਜਾ, ਹੋਰ ਦੇ ਦਿੰਦੇ, ਆ ਜਾ।
ਕੁੜੇ, ਮੈਂ ਮਾਸਾ ਨਾ ਤੇ ਕਰ ਦਿੰਦੇ ਇੱਕ ਵਾਰੀ।
ਗੰਨੇ ਤੇ ਆਪਣੇ ਲੈ ਲਾ।
ਕਿਹੜੇ ਗੰਨੇ? ਗੰਨੇ ਅਸੀਂ ਨਹੀਂ ਖਾਣੇ। ਗੰਨੇ ਕਾਣੇ ਤੁਹਾਡੇ ਸਾਰੇ ਹੀ।
ਐਵੇਂ ਕਾਣੇ।
ਜੇ ਨਾ ਕਰਤਾ ਨਿਆਣਿਆਂ ਨੂੰ ਗੰਨੇ ਦੇ ਕੇ ਆਏ ਆ।
ਰੋਹ ਲੈ।
ਦੋਵੇਂ ਜਾਣੇ ਖਾ ਲਿਓ ਚੰਗਾ।
ਬਾਂਦਰ ਜਿਹੇ ਇਕੱਠੇ ਕਰੀ ਜਾਂਦਾ, ਨਾ ਨਹੀਂ ਕਰਦਾ। ਚੱਲ ਮੈਂ ਤੂੰ ਆ ਲੈ ਲਾ।
ਚੀਜ਼ੀ ਨਹੀਂ ਖਾਣੀ ਹਨਾ ਕਾਕੇ? ਚੀਜ਼ੀ ਖਾਣੀ ਨਾ?
ਉਹ ਹੈਗੇ ਆ।
ਕੋਈ ਨਹੀਂ, ਚੱਲੀਏ, ਟਾਈਮ ਆ।
ਚੱਲ ਠੀਕ ਹੈ, ਚੰਗਾ। ਚੱਲ ਕੋਈ ਨਹੀਂ, ਆ ਜਾਇਓ ਫੇਰ।
ਚੱਲ ਬਾਊ।
ਤੈਨੂੰ ਨਹੀਂ ਕਿਹਾ, ਉਧਰ।
ਗਾਈਜ਼, ਆਪਾਂ ਮਿਲਦੇ ਆਂ ਘਰ ਜਾ ਕੇ।
ਸਤਿ ਸ੍ਰੀ ਅਕਾਲ।
ਚੱਲੀਏ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਘਰ ਪਹੁੰਚ ਚੁੱਕੇ ਹਾਂ। ਸੋ I hope ਤੁਹਾਨੂੰ ਸਾਰੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਸੋ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਸੋ ਮਿਲਦੇ ਆ ਨੈਕਸਟ ਵਲੌਗ 'ਚ। ਧੰਨਵਾਦ।